ਉਹਨਾਂ ਨੂੰ ਪਤਾ ਨਹੀਂ ਕੀ ਡਰ ਬੈਠਾ, ਕਿਹਨੂੰ ਕਹਿੰਦੇ ਅਸੀਂ ਦਫਾ ਇੱਕ ਸੌ ਚੁਤਾਲੀ ਲਾ ਕੇ ਅੰਦਰ ਨਹੀਂ ਜਾਣ ਦੇਣਾ ਹੈਗਾ। ਪਰ ਹੁਣ ਇੱਥੇ ਜਿੱਦਾਂ ਵੀ ਸਾਡੇ ਉਹਨਾਂ ਨੇ ਤਿੰਨ ਲੀਡਰ ਅਰੈਸਟ ਕਰੇ ਹੋਏ ਨੇ।
ਅਸਲੇ ਦਹਿਸ਼ਤ ਜੋ ਪਾਉਣਾ ਚਾਹੁੰਦੇ ਸੀ, ਇਹਦਾ ਰਿਜ਼ਲਟ ਇਹਨਾਂ ਨੇ ਪਾਰਲੀਮੈਂਟ ਇਲੈਕਸ਼ਨ 'ਚ ਦੇਖ ਲਿਆ।
ਅੱਗੇ ਵਿੱਚ ਫਿਰ ਗੱਡੀਆਂ ਲਾਈਏ। ਚਲੋ ਵੀ ਚਲੋ, ਸਾਈਡ ਤੇ ਕਰ ਕਾਕਾ, ਚੱਲ ਅੱਗੇ, ਚੱਲ ਅੱਗੇ, ਅੱਗੇ ਚੱਲ।
ਜੇ ਮਾੜੀ ਮੋਟੀ ਜਿਹੜੀ ਇਹਨਾਂ ਦੀ ਸਾਖ ਬਚੀ ਸੀ, ਆਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਸਾਫ਼ ਹੋ ਜਾਊਗੀ।
ਦੇਖੋ ਅਸੀਂ
ਰੋਡਾਂ ਜੋ ਬੰਦ ਕਰਦੀ ਆ ਸਰਕਾਰ ਵਰਤੇ, ਕਿਉਂਕਿ ਹਾਈ ਕੋਰਟ ਨੇ ਪਹਿਲਾਂ ਕਲੀਅਰ ਕਰਤਿਆ।
ਇਹਦਾ ਸਾਡੇ ਵਾਲੀ ਗੱਡੀ ਵੀ ਨਹੀਂ ਆਈ।
ਅੱਜ ਵੀ ਜੇ ਹਾਲਾਤ ਬਣੇ ਨੇ, ਅੱਜ ਸਰਕਾਰ ਨੇ ਬਣਾਏ ਨੇ, ਜਦ ਕਿ ਕਿਸਾਨਾਂ ਨੇ ਤਾਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਸੀਗਾ।
ਸਾਈਡ ਤੇ ਕਰ ਪੁਰਅਮਨ ਢੰਗ ਨਾਲ ਇਕੱਠੇ ਹੋ ਕੇ ਉੱਥੋਂ ਆਪਣਾ ਸਨਮਾਨ
ਹੁਣ ਮੰਡੀ 'ਚ ਪਹੁੰਚ ਰਹੇ ਹੋ ਜੀ, ਪ੍ਰਸ਼ਾਸਨ ਜਾਣ ਦਊਗਾ ਜੇ ਰਸਤੇ 'ਚ ਰੋਕਦੇ ਨੇ?
ਵੇਖੋ, ਇਹ ਉਹਨਾਂ ਦੀ ਮਰਜ਼ੀ ਹੈ, ਆਪਾਂ ਚੱਲੇ ਆ।
ਕਰਕੇ ਆਪਣੇ ਜਿਹੜੇ ਆਗੂ ਗ੍ਰਿਫਤਾਰ ਕੀਤੇ।
ਸਾਡੀ ਜਿਹੜੀ ਮੰਗ ਹੈ, ਇੱਕ ਤਾਂ ਜਿਹੜੇ ਸਾਡੇ ਆਗੂ ਫੜੇ ਆ
ਹਾਂ, ਦੇਖੋ ਬਾਹਲੀ ਗੱਲ
ਜੀ।
ਉਹਨਾਂ ਨੂੰ ਰਿਹਾ ਕਰਨ।
ਆਨਾ ਆਨਾ
ਸੋ ਕਿਸਾਨ ਅੱਜ Ambala ਦੀ ਅਨਾਜ ਮੰਡੀ ਵਿੱਚ ਇਕੱਠੇ ਹੋਣੇ ਸੀਗੇ, ਨਵਦੀਪ ਦੇ ਹੱਕ ਦੇ ਵਿੱਚ ਉਹਦਾ ਸਨਮਾਨ ਕਰਨਾ ਸੀ। ਵੱਡਾ ਇਕੱਠ ਮੰਡੀ ਦੇ ਵਿੱਚ ਰੱਖਿਆ ਗਿਆ ਸੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਸਵੇਰੇ ਹੀ ਜਿਹੜੇ ਕਿਸਾਨ ਉੱਥੇ ਪਹੁੰਚੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਏ। ਉਸ ਤੋਂ ਬਾਅਦ ਕਿਸਾਨ ਨੇ ਜਿਹੜੇ ਉਹ ਭੇਵਾ ਰੋਡ ਦੇ ਉੱਪਰ ਇਕੱਠੇ ਹੋਏ। ਤੁਸੀਂ ਦੇਖ ਰਹੇ ਹੋ Ambala ਦੇ ਬਿਲਕੁਲ ਨਜ਼ਦੀਕ ਭੇਵਾ ਰੋਡ ਦੇ ਉੱਤੇ ਕਿਸਾਨ ਇਕੱਠੇ ਹੁੰਦੇ ਨੇ। ਵੱਡੇ ਕਿਸਾਨਾਂ ਦੇ ਕਾਫਲੇ ਨੇ ਜਿਹੜੇ ਗੱਡੀਆਂ ਦੇ ਇੱਥੇ ਦਿਖਾਈ ਦਿੰਦੇ ਨੇ। ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਏ ਕਿ ਹੁਣ ਇੱਥੋਂ ਇਕੱਠੇ ਹੋ ਕੇ Ambala ਦੀ ਦਾਣਾ ਮੰਡੀ ਵੱਲ ਨੂੰ ਰਵਾਨਾ ਹੋਇਆ ਜਾਊਗਾ। ਸੋ ਕਿਸਾਨ ਨੇ ਜਿਹੜੇ ਉਹ ਤਿਆਰੀ ਕਰ ਚੁੱਕੇ ਨੇ। ਮੀਟਿੰਗ ਤੋਂ ਬਾਅਦ ਇਹ ਫੈਸਲਾ ਹੋ ਗਿਆ ਕਿ ਦਾਣਾ ਮੰਡੀ 'ਚ ਪਹੁੰਚਿਆ ਜਾਊਗਾ, ਉੱਥੇ ਨਵਦੀਪ ਦਾ ਸਨਮਾਨ ਕਰਕੇ ਉਸ ਨੂੰ ਜਿਹੜਾ ਸ਼ੰਭੂ ਕਿਸਾਨੀ ਅੰਦੋਲਨ ਦੇ ਵਿੱਚ ਲਿਜਾਇਆ ਜਾਊਗਾ। ਫਿਲਹਾਲ ਅੱਗੇ ਤੁਸੀਂ ਦੇਖ ਰਹੇ ਹੋ ਸਰਬਨ ਸਿੰਘ ਪੰਧੇਰ ਜੀ ਦੀ ਗੱਡੀ ਆ ਜਿਹੜੀ ਉਹ ਬਿਲਕੁਲ ਅੱਗੇ ਲੱਗ ਚੁੱਕੀ ਆ। ਸੋ ਪਿੱਛੇ ਵੱਡੇ ਕਾਫਲੇ ਨੇ ਜਿਹੜੇ ਉਹ ਕਿਸਾਨਾਂ ਦੇ ਦਿਖਾਈ ਦੇ ਰਹੇ ਨੇ, ਆਪਣੀਆਂ ਆਪਣੀਆਂ ਗੱਡੀਆਂ ਨੇ ਜਿਹੜੇ ਉਹ ਕਿਸਾਨ ਕੱਢ ਕੇ ਲੈ ਕੇ ਆ ਰਹੇ ਨੇ। ਸੋ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਦਾਣਾ ਮੰਡੀ Ambala ਵਿੱਚ ਪਹੁੰਚਿਆ ਜਾਊਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇੱਥੇ ਇਕੱਠੇ ਹੋਏ ਨੇ
ਆਪਣੇ ਬੰਦੇ ਲਾ ਗੱਡੀ ਕੋਈ ਨਾ ਅੱਗੇ ਜਾਏ, ਸਾਰੇ ਆਗੂਆਂ ਨੂੰ ਫੋਨ ਕਰੋ, ਅੱਗੇ ਆਗੂ ਆਉਣ।
ਤੇ ਸਰਬਨ ਸਿੰਘ ਪੰਧੇਰ ਅੱਗੇ ਅਗਵਾਈ ਕਰ ਰਹੇ ਨੇ, ਕਿਸਾਨ ਆਗੂ ਅੱਗੇ ਅਗਵਾਈ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਇੱਥੇ ਇਕੱਠੇ ਹੋਏ ਨੇ।
ਸਾਡੇ ਵਾਲੀ ਗੱਡੀ ਵੀ ਨਹੀਂ ਨਿਕਲੀ। ਆ ਜੈ ਸਿੰਘ ਜੀ ਜਿੱਥੇ ਵੀ ਹੈਗਾ ਹਜੇ ਆ ਸਾਈਡ ਤੇ ਕਰਾਈ ਜਾਓ, ਮਗਰੋਂ ਗੱਡੀ ਨਹੀਂ ਜੇ ਨਿਕਲਣੀ।
ਸੋ ਕਿਸਾਨ ਆਗੂਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਕੀ ਫੈਸਲੇ ਹੋਏ ਨੇ।
ਜਿਹੜੀ ਆ ਗੱਡੀ ਨੁਕਰੇ ਖਲੋਤੀ ਇਹਨੂੰ ਕਹ ਸਾਈਡ ਤੇ ਖਿਲਾਰ ਲਾ, ਇਹ ਗੱਡੀ ਨਹੀਂ ਜੇ ਅੱਗੇ ਨਿਕਲਣੀ ਫਿਰ ਐ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਫਤਿਹ ਜੀ, ਫਤਿਹ ਜੀ, ਫਤਿਹ।
ਹੋਰ ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ।
ਹੁਣ ਕੀ ਫੈਸਲਾ ਹੋਇਆ ਜੀ ਕਿਸਾਨਾਂ ਦਾ ਅੱਗੇ?
ਫੈਸਲਾ ਇਹ, ਹੁਣ ਅਸੀਂ ਅੱਗੇ ਚੱਲੇ ਆਂ। ਜੋ ਸਰਕਾਰ ਨੇ ਦੇਖੋ ਅਸੀਂ ਕਿਹਾ ਸੀਗਾ ਵੀ navdeep Jalbera ਸਾਡਾ ਰਿਹਾ ਹੋਇਆ ਤਿੰਨ ਮਹੀਨੇ ਬਾਅਦ, ਉਹਨੂੰ ਅਸੀਂ ਮਾਨ ਸਨਮਾਨ ਦੇਣਾ ਸੀਗਾ ਮੋਰਚੇ ਵੱਲੋਂ, ਦੋਨਾਂ ਵੱਲੋਂ। ਉਹਦੇ ਕਰਕੇ ਅਨਾਜ ਮੰਡੀ ਦੇ ਵਿੱਚ ਅਸੀਂ ਆਪਣਾ ਪ੍ਰਦਰਸ਼ਨ ਕਰਨਾ ਸੀਗਾ, ਸਰਕਾਰ ਦੇ ਵਿਰੁੱਧ ਵੀ ਹੋਣਾ ਸੀਗਾ ਉਹਦੇ 'ਚ, ਕਿਉਂਕਿ ਦੇਖੋ ਸਰਕਾਰ ਨੇ ਨਜਾਇਜ਼ ਮੁੰਡਾ ਸਾਡਾ ਅੰਦਰ ਰੱਖਿਆ।
ਆਪਾਂ ਉੱਤਰ ਜਾਣਾ ਥੋੜਾ ਜਿਹਾ, ਆਗੂ ਆ ਜਾ। ਆ ਗੱਡੀਆਂ ਆਮ ਆ ਰਹੀਆਂ, ਸਾਈਡ ਤੇ ਖਿਲਾਰੋ ਇਹਨਾਂ ਨੂੰ।
ਉਹ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਕੀ ਡਰ ਬੈਠਾ, ਕਿਹਨੂੰ ਕਹਿੰਦੇ ਅਸੀਂ ਦਫਾ ਇੱਕ ਸੌ ਚੁਤਾਲੀ ਲਾ ਕੇ ਅੰਦਰ ਨਹੀਂ ਜਾਣ ਦੇਣਾ ਹੈਗਾ। ਪਰ ਹੁਣ ਇੱਥੇ ਜਿੱਦਾਂ ਵੀ ਸਾਡੇ ਉਹਨਾਂ ਨੇ ਤਿੰਨ ਲੀਡਰ ਅਰੈਸਟ ਕਰੇ ਹੋਏ ਨੇ, ਜਸਵਿੰਦਰ ਲੌਂਗੋਵਾਲ ਜੀ, ਉਹ ਤੋਂ ਬਾਅਦ ਅਮਰਜੀਤ ਮੌੜੀ ਜੀ, ਰਜਿੰਦਰ ਰਾਜੂ ਜੀ ਰਾਜਸਥਾਨ ਵਾਲੇ, ਉੱਤੇ ਹੋਰ ਸਾਡੇ ਜਿਹੜੇ ਕੋਈ ਦਸ ਸੈਕਟਰ ਤੋਂ ਮੁੰਡੇ ਚੱਕ ਲਏ, ਕੋਈ ਕੁਛ ਅਲੱਗ-ਅਲੱਗ ਥਾਂ ਤੋਂ। ਜਦੋਂ ਤੱਕ ਹੁਣ ਉਹਨਾਂ ਨੂੰ ਛਡਾਉਣਾ ਦਾ ਇੱਕ ਵੱਖਰੀ ਗੱਲ ਹੈ, ਪਰ ਜਿਹੜਾ ਸਾਡਾ ਸਨਮਾਨ ਸਮਾਰੋਹ ਹੈ ਉਹ ਅਸੀਂ ਜਾ ਕੇ ਮੰਡੀ 'ਚ ਕਰਨਾ।
ਸਾਈਡ ਤੇ ਕਰੋ ਆਗੂ, ਆਗੂ ਅਗਲੇ ਬੰਨੇ ਆਓ, ਹਜੇ ਆਗੂ ਆਜੋ ਆਜੋ, ਆਗੂਆਂ ਦੀਆਂ ਗੱਡੀਆਂ ਅੱਗੇ ਕੱਢੋ ਮੇਰੇ ਵੀਰ।
ਇਹਦੇ ਕਰਕੇ ਹੁਣ ਕਾਫਲਾ ਬਣਾ ਕੇ ਅਸੀਂ ਮੰਡੀ ਵੱਲੋਂ ਚੱਲੇ ਆਂ ਵੀ Ambala ਅਨਾਜ ਮੰਡੀ ਦੇ ਵਿੱਚ ਜਾ ਕੇ ਅਸੀਂ ਪ੍ਰਦਰਸ਼ਨ ਕਰਾਂਗੇ। ਹੁਣ ਦੇਖਦੇ ਵੀ ਸਰਕਾਰ ਕਿਹੜੇ ਤਰੀਕੇ ਨਾਲ ਰੋਕਦੇ, ਕਿਉਂਕਿ ਅਸੀਂ ਅਮਨ ਸ਼ਾਂਤੀ ਨਾਲ ਕੰਮ ਕਰਦੇ ਹਾਂ। ਜਿਹੜਾ ਸਰਕਾਰ ਕਹਿੰਦੀ ਸੀ ਕਿ ਇਹਨਾਂ ਨੇ ਹੁੱਲੜਬਾਜ਼ੀ ਕਰੀ ਹੈ, ਕੁਛ ਉਦਾਂ ਦਾ ਅਸੀਂ ਨਾ ਕਰਿਆ ਨਾ ਕਰਾਂਗੇ, ਪਰ ਰੋਡਾਂ ਜੋ ਬੰਦ ਕਰਦੀ ਆ ਸਰਕਾਰ ਵਰਦੀ, ਕਿਉਂਕਿ ਹਾਈ ਕੋਰਟ ਨੇ ਪਹਿਲਾਂ ਕਲੀਅਰ ਕਰਤਿਆ।
ਗੱਡੀਆਂ ਗੱਡੀਆਂ ਰੁਕਾਵਟ ਬਣਦੀ ਆ, ਅੱਗੇ ਜਾ ਕੇ ਸਾਈਡ ਤੇ ਕਰ ਲਓ, ਆਗੂਆਂ ਦੀਆਂ ਗੱਡੀਆਂ ਆਉਣ ਦਿਓ। ਹਜੇ ਤਾਂ ਸਾਡੇ ਵਾਲੀ ਗੱਡੀ ਵੀ ਨਹੀਂ ਆਈ।
ਅੱਜ ਵੀ ਜੇ ਹਾਲਾਤ ਬਣੇ ਨੇ, ਅੱਜ ਸਰਕਾਰ ਨੇ ਬਣਾਏ ਨੇ, ਜਦ ਕਿ ਕਿਸਾਨਾਂ ਨੇ ਤਾਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਸੀਗਾ, ਪਰ ਉਹਨਾਂ ਨੇ ਸਾਨੂੰ ਅੱਜ ਵੀ ਰੋਕ ਤਿਆ, ਕਿਉਂਕਿ ਸਾਡੇ ਨੌਜਵਾਨ ਅੱਗੇ ਨੂੰ ਜਿਹੜਾ ਨੌਜਵਾਨਾਂ ਦਾ ਆਈਡਲ ਹੈ, ਨੌਜਵਾਨ ਉਹਨੂੰ ਆਪਣਾ ਚਿਹਰਾ ਦੇਖਦੇ navdeep Jalbera ਨੂੰ, ਉਹਨੂੰ ਵੀ ਅੱਜ ਸਨਮਾਨ ਕਰਨੀ ਦਿਆ ਹੈਗਾ ਸਾਨੂੰ।
ਸਾਈਡ ਤੇ ਕਰ ਲਓ, ਸਾਈਡ ਤੇ। ਆਹ ਗੱਡੀ ਖਿਲਾਰ ਆ ਗਈ, ਇੱਥੇ ਖਿਲਾਰ ਕੇ ਕਿੱਦਾਂ ਚੱਲੂਗਾ? ਸਾਈਡ ਤੇ ਗੱਡੀ ਕਰੋ ਨਾ, ਪੰਦਰਾਂ ਵੀਹ ਆਗੂ ਖੜੇ ਆ, ਕੋਈ ਇਹਨੂੰ ਰੋਕਦਾ ਨਹੀਂ ਹੈ ਵੀ ਸਾਈਡ ਤੇ ਜਾ ਕੇ ਲੱਗ। ਆਈ ਮਗਰੋਂ ਆਊਗੀ ਆਗੂਆਂ ਦੀ।
ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਸਾਈਡ ਤੇ ਖੜੀ ਕਰੋ, ਟੇਢੀ ਨਾ ਕਰੋ
ਬਹੁਤ ਮਾੜੀ ਗੱਲ ਹੈ।
ਜੀ ਜੀ ਕਾਕਾ ਸਿੰਘ ਕੋਟਲਾ ਜੀ ਨੇ ਸਾਡੇ ਨਾਲ।
ਸਕਾਰਪੀਓ, ਸਾਈਡ
ਹਾਂਜੀ ਕੋਟਲਾ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਫਤਿਹ।
ਤੇ ਨੂੰ ਕਹੋ ਵੀ ਕੰਟਰੋਲ ਕਰੋ
ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਅੱਗੇ ਦੀ ਰਣਨੀਤੀ ਕੀ ਹੈ ਜੀ?
ਵੇਖੋ, ਰਣਨੀਤੀ ਸਰਕਾਰ ਦੀ ਮਜਬੂਰ ਕਰਦੀ ਆਪਾਂ ਨੂੰ।
ਸਾਈਡ ਤੇ ਕਰੋ, ਸਾਈਡ ਤੇ।
ਰਣਨੀਤੀ ਤਾਂ ਉਹਨਾਂ ਨੇ ਕੀ ਬਣਾਈ ਆਪਾਂ ਨੂੰ ਰੋਕਣ ਵਾਸਤੇ?
ਹੂੰ
ਨਹੀਂ, ਮੈਂ ਨਾ ਆਗੂ ਨਿਕਲਦੇ ਨਹੀਂ, ਅੱਗੋਂ ਜਾ ਕੇ ਇਦਾਂ ਸਾਰੇ ਰਾਹ ਚੱਲ ਜਾਣਾ।
ਆਪਾਂ ਤਾਂ ਜਿਹੜਾ ਇੰਨਾ ਚਿਰ ਜੇਲ੍ਹ 'ਚ ਰੱਖਿਆ, ਜੋ ਕੁਛ ਉਹਦੇ ਨਾਲ ਹੋਇਆ ਸਾਰਿਆਂ ਨੂੰ ਪਤਾ।
ਆਗੂ ਆ ਕੇ ਭੀੜ ਭਾੜ ਕਾਹਦੀ, ਅੱਗੇ ਲਾਓ, ਆਹ ਅੱਗੇ ਕਰੋ ਥੋੜਾ ਥੋੜਾ,
ਜੀ
ਜਿਹੜੀ ਕਾਨੂੰਨ ਤੋਂ ਵੀ ਉੱਤੇ ਜਾ ਕੇ
ਆ ਚੱਲ ਥੋੜਾ ਅੱਗੇ ਕਰੋ, ਚੱਲ ਵੀ ਥੋੜਾ ਕਰੋ।
ਜੀ
ਆਦੇ ਆ ਗੱਡੀਆਂ ਮਗਰੋਂ ਰੋਕੋ ਤੇ ਤਾਂ ਨਾ, ਆਪਾਂ ਕੰਟਰੋਲ ਕਰਾਂਗੇ ਤਾਂ ਹੀ ਕੰਟਰੋਲ ਹੋਣਾ ਵਾ, ਐ ਤਾਂ
ਜਿਹਨੂੰ ਚੌਵੀ ਚੌਵੀ ਘੰਟੇ ਬੰਨ੍ਹ ਕੇ ਲਮਕਾਉਣਾ, ਪਾਣੀ ਦੀਆਂ ਬਰਫ਼ ਦੀਆਂ ਝਿੱਲੀਆਂ ਤੇ ਰੱਖਣਾ,
ਜੀ
ਕੰਟਰੋਲ ਨਹੀਂ ਹੋਣਾ।
ਠੀਕ ਹੈ, ਕੋਈ ਕਸੂਰ ਨਹੀਂ,
ਆਪਣੇ ਜਿੰਨੇ ਵੀ ਲੀਡਰ ਆ
ਜੀ
ਸਿਰਫ ਇੱਕ ਦੋ ਕੇਸ ਹੁੰਦੇ ਨੇ, ਮੰਨ ਲਓ ਜੇ ਕੋਈ ਪੈ ਵੀ ਜਾਣ, ਸਤਾਰਾਂ ਸਤਾਰਾਂ ਕੇਸ
ਉਹਨਾਂ ਨੂੰ ਕਹੋ ਕਿੱਥੇ ਕਿੱਥੇ ਖਲੋਤੇ ਆ। ਮਲਕੀਤ ਦੀ ਗੱਡੀ ਅੱਗੇ ਆ, ਠੀਕ ਆ।
ਇੱਕੋ ਤਰ੍ਹਾਂ ਦੇ ਜੀ,
ਇੱਕੋ ਤਰ੍ਹਾਂ ਦੇ ਸਤਾਰਾਂ ਕੇਸ,
ਸਾਂਧੀ ਸਾਹਿਬ, ਫੂਲ ਸਾਹਿਬ ਵੀ ਹੈਗੇ ਆ,
ਹੂੰ
ਬਈ ਕਿਸੇ ਮੋਰੀ ਨਿਕਲ ਨਾ ਜਾਵੇ,
ਭਮੰਨੂ ਵੀ ਆ ਗਿਆ, ਕਾਕਾ ਸਿੰਘ ਕੋਟਲਾ ਕਿੱਥੇ ਆ?
ਜੀ
ਠੀਕ ਹੈ।
ਠੀਕ ਆ, ਆਪਣੀ ਗੱਡੀ ਆ ਗਈ ਆ।
ਤਾਂ ਚਲੋ ਮੈਂ ਚੱਲੀ ਜਾਂਦਾ।
ਚਲੋ ਆਜੋ ਆਜੋ,
ਜੀ
ਤਾਂ ਉਸ ਹਾਲਾਤਾਂ ਦੇ ਵਿੱਚੋਂ ਅੱਜ ਜਿਹੜਾ ਰੱਖਿਆ ਸੀਗਾ ਸਤਾਈ ਤੇ ਸਤਾਰਾਂ ਤੇ ਅਠਾਰਾਂ ਵਾਲਾ,
ਅਗਲੇ ਬੰਨੇ ਲਾਓ, ਅਗਲੇ ਬੰਨੇ ਗੱਡੀ। ਠੀਕ ਆ, ਆਗੂ ਦੀ ਗੱਡੀ ਅੱਗੇ, ਆਹ ਗੱਡੀਆਂ ਫੇਰ ਸਾਡੀਆਂ ਸਾਈਡ ਤੇ, ਮੈਨੂੰ ਨਹੀਂ ਸਮਝ
ਜੀ
ਉਹਦੇ ਪ੍ਰੈਸ਼ਰ ਚੋਂ ਠੀਕ ਹੈ ਰਿਹਾ ਕੀਤਾ
ਆਉਂਦੀ। ਉਹ ਸਾਈਡ ਤੇ ਲਾਓ, ਰਾਹ ਕਿਉਂ ਖਿਲਾਰਦੇ ਜੇ ਇਹਨਾਂ ਗੱਡੀਆਂ ਨੂੰ?
ਹੂੰ
ਬੇਲ ਤੇ,
ਆ ਵੀਰੋ,
ਜੀ
ਪਰ ਅੱਜ ਆਪਾਂ ਉਹਦੀ ਦਾਣਾ ਮੰਡੀ ਦੇ ਵਿੱਚ ਉੱਥੇ ਸਵਾਗਤ ਕਰਕੇ ਸ਼ੰਭੂ ਮੋਰਚੇ ਤੇ ਲੈ ਕੇ ਜਾਣਾ।
ਤੁਸੀਂ ਮੁੰਡਿਓ, ਤੁਸੀਂ ਨੌਜਵਾਨ, ਤੁਸੀਂ ਫੇਰ ਨਹੀਂ ਮੰਨਣੀ, ਤੁਸੀਂ ਫੇਰ ਤੁਰਦੇ ਇੱਥੇ ਖਿਲਾਰ ਲਓ। ਇੱਕ ਵਾਰੀ
ਜੀ
ਤਾਂ ਜਿਹੜੀ ਹਰਿਆਣਾ ਸਰਕਾਰ ਦੀ ਪਹਿਲਾਂ ਤੇਰਾਂ ਫਰਵਰੀ ਤੋਂ ਲੈ ਕੇ
ਮਿਲ ਤੇ ਲੈਣ ਦੋ ਕਾਫਲਾ।
ਜੀ
ਮਲਕੀਤ ਸਿੰਘ ਜੀ ਖਲੋ ਜਾਓ ਦੋ ਮਿੰਟ,
ਜੋ ਦਹਿਸ਼ਤ ਹੈ
ਜੀ
ਸੱਦ ਲੈਣਾ ਵਾ।
ਉਹਨੂੰ ਕਾਇਮ ਰੱਖਣਾ ਚਾਹੁੰਦੀ ਹੈ
ਅੱਗੇ ਚੱਲ ਕਾਕਾ, ਅੱਗੇ ਚੱਲ, ਸਾਡੀ
ਜੀ
ਕਿ ਪੰਜਾਬ ਵਾਲੇ ਹਾਲਾਤ ਨਾ ਬਣਨ, ਕਿਉਂਕਿ ਇਹ ਸਾਫ਼ ਹੋ ਗਿਆ।
ਮੰਗ ਦਾ, ਅੱਗੇ ਚੱਲ ਫਰੰਟ ਤੇ, ਅੱਗੇ ਚੱਲ ਕਾਕਾ ਡਰਾਈਵਰ,
ਜੀ
ਤੇ ਜਦੋਂ ਪੰਜਾਬ ਦੀ ਮੀਟਿੰਗ ਹੁੰਦੀ, ਹਰਿਆਣੇ ਦੀ ਮੀਟਿੰਗ ਹੁੰਦੀ ਕਿ ਜੀ ਪੰਜਾਬ ਵਾਲੇ ਤੁਸੀਂ ਤਾਂ ਡਰਦੇ ਹੋ, ਅਸੀਂ ਆਖਿਆ ਵੀ ਡਰ ਡਰ ਨਹੀਂ,
ਅੱਗੇ ਚੱਲ। ਆ ਜਾਓ ਕਾਕਾ ਜੀ ਨੂੰ ਵਿੱਚ ਬਾ ਲਓ, ਫਿਰ ਆਪਣੀ ਗੱਡੀ 'ਚ ਭਾਲ ਲਓ। ਚਲੋ
ਜੀ
ਅਸਲੇ ਦਹਿਸ਼ਤ ਜੋ ਪਾਉਣਾ ਚਾਹੁੰਦੇ ਸੀ ਇਹਦਾ ਰਿਜ਼ਲਟ ਇਹਨਾਂ ਨੇ ਪਾਰਲੀਮੈਂਟ ਇਲੈਕਸ਼ਨ 'ਚ ਦੇਖ ਲਿਆ।
ਅੱਗੇ ਵਿੱਚ ਫਿਰ ਗੱਡੀਆਂ ਲਾਈਏ। ਚਲੋ ਵੀ ਚਲੋ, ਸਾਈਡ ਤੇ ਕਰ ਕਾਕਾ, ਚੱਲ ਅੱਗੇ, ਚੱਲ ਅੱਗੇ,
ਹੂੰ
ਜੇ ਮਾੜੀ ਮੋਟੀ ਜਿਹੜੀ ਇਹਨਾਂ ਦੀ ਸਾਖ ਬਚੀ ਸੀ,
ਅੱਗੇ ਚੱਲ।
ਜੀ
ਆਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਸਾਫ਼ ਹੋ ਜਾਊਗੀ।
ਦੇਖੋ, ਅਸੀਂ ਅੰਬਾਲੇ ਪੁਰਅਮਨ ਢੰਗ ਨਾਲ ਇਕੱਠੇ ਹੋ ਕੇ ਉੱਥੋਂ ਆਪਣਾ ਸਨਮਾਨ
ਹੁਣ ਮੰਡੀ 'ਚ ਪਹੁੰਚ ਰਹੇ ਹੋ ਜੀ, ਪ੍ਰਸ਼ਾਸਨ ਜਾਣ ਦਊਗਾ ਜੇ ਰਸਤੇ 'ਚ ਰੋਕਦੇ ਨੇ?
ਵੇਖੋ, ਇਹ ਉਹਨਾਂ ਦੀ ਮਰਜ਼ੀ ਹੈ, ਆਪਾਂ ਚੱਲੇ ਆ।
ਕਰਕੇ ਆਪਣੇ ਜਿਹੜੇ ਆਗੂ ਗ੍ਰਿਫਤਾਰ ਕੀਤੇ ਉਹਨਾਂ ਨੂੰ ਲੈ ਕੇ
ਜੀ ਇੱਥੇ ਵੀ ਅਰੈਸਟ ਕਰਨ ਪਹੁੰਚ ਗਏ
ਅਸੀਂ ਜਿਹੜੇ ਸਾਡੇ
ਪੁਰਅਮਨ ਢੰਗ ਨਾਲ Shambhu Border ਆਏ।
ਸੀਗੇ ਜੀ, ਇੱਥੇ ਵਿਰੋਧ ਕੀਤਾ ਕਿਸਾਨਾਂ ਨੇ, ਪ੍ਰਸ਼ਾਸਨ ਇੱਥੇ ਪਹੁੰਚ ਗਿਆ ਸੀ।
ਆ ਆਪਣੇ ਪੰਜਾਬ ਵਾਲੇ ਕਿਸਾਨਾਂ ਨੇ ਕੀਤਾ ਵੀ ਤੁਸੀਂ ਇੱਥੇ ਪੰਜਾਬ ਦੀ ਧਰਤੀ ਤੇ ਆ ਗਏ, ਤੁਸੀਂ ਇੱਥੇ ਕਿਉਂ ਰੋਕਾ ਕਰ ਰਹੇ ਹੋ?
ਠੀਕ ਆ, ਮੌਕੇ ਤੇ ਜਾ ਕੇ ਦੇਖਦੇ
ਹੂੰ
ਫਿਰ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇਹ ਤਾਂ ਆਪਾਂ ਗਲਤ ਜਗ੍ਹਾ ਤੇ ਆ ਗਏ,
ਕਰਦੇ ਆ। ਸਾਰਾ
ਜੀ ਜੀ
ਫਿਰ ਉਹ ਵਾਪਸ ਚਲੇ ਗਏ।
ਕੋਈ ਟਕਰਾਅ ਨਹੀਂ ਪੈਦਾ।
ਜੀ
ਇੱਥੇ ਖੜੇ ਰਹੋ, ਇੱਥੇ ਖੜੇ ਰਹੋ।
ਤਾਂ ਆਪਾਂ ਵੇਖਦੇ ਹਾਂ ਹੁਣ ਅਸੀਂ ਕੋਈ ਜਲਦ ਨਹੀਂ। ਸਾਡੀ ਜਿਹੜੀ ਮੰਗ ਹੈ, ਇੱਕ ਤਾਂ ਜਿਹੜੇ ਸਾਡੇ ਆਗੂ ਫੜੇ ਆ
ਹਾਂ, ਦੇਖੋ, ਮਾੜੀ ਗੱਲ ਆ,
ਜੀ
ਉਹਨਾਂ ਨੂੰ ਰਿਹਾ ਕਰਨ,
ਅੰਨ ਐਲਾਨੀ ਐਮਰਜੈਂਸੀ ਆ, ਪ੍ਰਧਾਨ ਮੰਤਰੀ ਐਮਰਜੈਂਸੀ ਦਿਹਾੜਾ
ਜੀ
ਅਗਲੀ ਉਹਨਾਂ ਦੀ ਨੀਤੀ ਕੀ ਆ ਉਹ ਸਪਸ਼ਟ ਕਰਨ।
ਮਨਾ ਰਹੇ ਇੱਕ ਬੰਨੇ, ਇੱਕ ਬੰਨੇ
ਜੀ
ਸਾਡਾ ਅੱਜ ਕੋਈ ਨਹੀਂ ਗਾ, ਸਿਰਫ ਇਕੱਲੇ ਇਸ ਨੌਜਵਾਨ ਨੂੰ ਅਸੀਂ ਉਹਨੂੰ ਸਵਾਗਤ ਕਰਕੇ Shambhu Border ਤੇ ਸਟੇਜ ਤੇ ਲੈ ਕੇ ਜਾਣਾ।
ਐਮਰਜੈਂਸੀ ਲਾ ਰਹੇ ਮਾੜੀ ਗੱਲ। ਹਾਂਜੀ, ਸਾਰੇ ਆਗੂਆਂ ਦੀਆਂ ਗੱਡੀਆਂ ਅੱਗੇ ਆਉਣ ਦਿਓ, ਆਗੂਆਂ ਦੀਆਂ, ਆਗੂਆਂ ਦੀਆਂ ਗੱਡੀਆਂ ਅੱਗੇ ਆਉਣ ਦਿਓ ਫਰੰਟ ਤੇ। ਹੁਣ ਆਈ ਜਾਓ, ਆਈ ਜਾਓ, ਆਈ ਜਾਓ, ਆਈ ਜਾਓ।
ਇਹਦੇ ਵਿੱਚ ਜੇ ਕੋਈ ਰੋਕ ਲਾਊਗੀ ਪ੍ਰਸ਼ਾਸਨ, ਇਹਦਾ ਜ਼ਿੰਮੇਵਾਰ ਉਹ ਹੋਊਗਾ। ਮੌਕੇ ਦੀ ਹਾਲਾਤਾਂ ਦੇ ਮੁਤਾਬਕ ਵੇਖਦੇ ਅੱਗੇ ਕੀ ਕਰਨਾ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਕਾਕਾ ਸਿੰਘ ਕੋਟਲਾ ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ, ਗੱਡੀਆਂ ਗੱਡੀਆਂ ਦੇ ਕਾਫਲੇ ਨੇ ਜਿਹੜੇ ਉਹ ਲੈ ਕੇ ਇੱਥੋਂ ਤੁਰ ਪਏ ਨੇ ਕਿਸਾਨ। ਫਿਲਹਾਲ ਕਿਹਾ ਜਾ ਰਿਹਾ ਹੈ ਪ੍ਰਸ਼ਾਸਨ ਅੱਗੇ ਜ਼ਿੰਮੇਵਾਰ ਹੋਊਗਾ, ਕੀ ਹੁੰਦਾ ਏ। ਅਸੀਂ ਅੱਗੇ ਵਧਣ ਲੱਗੇ ਹਾਂ। ਹਾਲਾਂਕਿ ਸਵੇਰੇ ਮੰਡੀ ਦੇ ਵਿੱਚ ਜਿਹੜੇ ਕਿਸਾਨ ਆਏ ਸੀਗੇ ਉਹ ਅਰੈਸਟ ਕਰ ਲਏ ਗਏ ਨੇ ਹਰਿਆਣਾ ਪ੍ਰਸ਼ਾਸਨ ਵੱਲੋਂ। ਫਿਲਹਾਲ ਭੇਵਾ ਰੋਡ ਤੇ ਕਿਸਾਨਾਂ ਦੇ ਵੱਡੇ ਕਾਫਲੇ ਨੇ ਜਿਹੜੇ ਦਿਖਾਈ ਦੇ ਰਹੇ ਨੇ। ਇੱਥੋਂ ਇਕੱਠੇ ਹੋ ਕੇ ਕਿਸਾਨ Ambala ਦੀ ਦਾਣਾ ਮੰਡੀ ਵੱਲ ਨੂੰ ਰਵਾਨਾ ਹੋ ਰਹੇ ਨੇ। ਤੁਸੀਂ ਦੇਖ ਰਹੇ ਹੋ ਸਵੇਰੇ ਦਸ ਵਜੇ ਦਾ ਟਾਈਮ ਸੀਗਾ, ਸਨਮਾਨ ਕਰਕੇ ਨਵਦੀਪ ਨੂੰ ਜਿਹੜਾ ਲੈ ਕੇ ਜਾਣਾ ਸੀ ਕਿਸਾਨਾਂ ਨੇ ਸ਼ੰਭੂ ਮੋਰਚੇ ਦੇ ਵਿੱਚ, ਪਰ ਪ੍ਰਸ਼ਾਸਨ ਵੱਲੋਂ ਅੜਿੱਕਾ ਲਾਇਆ ਗਿਆ, ਉੱਥੇ ਇਕੱਠ ਨਹੀਂ ਹੋਣ ਦਿੱਤਾ ਗਿਆ। ਜਿਹੜੇ ਕਿਸਾਨ ਉੱਥੇ ਪ੍ਰਬੰਧ ਕਰਨ ਦੇ ਲਈ ਸਵੇਰੇ ਪਹੁੰਚਦੇ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਏ। ਫਿਲਹਾਲ ਹੁਣ ਤੁਸੀਂ ਦੇਖ ਰਹੇ ਹੋ ਕਿਸਾਨਾਂ ਦੇ ਵੱਡੇ ਕਾਫਲੇ ਨੇ ਜਿਹੜੇ ਉਹ ਭੇਵਾ ਰੋਡ ਤੋਂ ਰਵਾਨਾ ਹੋ ਚੁੱਕੇ ਨੇ Ambala ਅਨਾਜ ਮੰਡੀ ਵੱਲ। ਗੱਡੀਆਂ ਦੇ ਵੱਡੇ ਕਾਫਲੇ ਦਿਖਾਈ ਦੇਣਗੇ, ਨੌਜਵਾਨ ਦਿਖਾਈ ਦੇਣਗੇ ਤੁਹਾਨੂੰ, ਗੱਡੀਆਂ ਤੇ ਕਿਸਾਨੀ ਝੰਡੇ ਝੂਲਦੇ ਦਿਖਾਈ ਦੇਣਗੇ। ਕਿਸਾਨ ਨੇ ਜਿਹੜੇ ਇੱਕ ਵਾਰ ਫੇਰ ਜਿਹੜਾ ਅੰਦੋਲਨ ਦੇ ਸਟਾਰਟਿੰਗ ਦੇ ਵਿੱਚ ਜਿਹੜਾ ਰੁੱਖ ਦਿਖਾਈ ਦੇ ਰਿਹਾ ਸੀ ਉਹੀ ਫੇਰ ਦਿਖਾਈ ਦੇ ਰਿਹਾ ਹੈ। ਕਿਸਾਨ ਨੇ ਜਿਹੜੇ ਉਹ ਫੇਰ ਹਰਿਆਣਾ ਵੱਲ ਨੂੰ ਵੱਧਦੇ ਦਿਖਾਈ ਦੇ ਰਹੇ ਨੇ। ਹਰਿਆਣਾ ਦੀ ਅਨਾਜ ਮੰਡੀ ਦੇ ਵਿੱਚ ਪਹੁੰਚਣ ਦੀ ਗੱਲ ਆ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਆ, ਪਰ ਪ੍ਰਸ਼ਾਸਨ ਵੱਲੋਂ ਰੋਕਣ ਦੇ ਲਈ ਯਤਨ ਨੇ ਜਿਹੜੇ ਉਹ ਅੱਗੇ ਜਾ ਕੇ ਪਤਾ ਲੱਗੂਗਾ ਉਹਨਾਂ ਵੱਲੋਂ ਕੀਤੇ ਜਾਂਦੇ ਨੇ ਜਾਂ ਪ੍ਰਸ਼ਾਸਨ ਕਿਸਾਨਾਂ ਨੂੰ Ambala ਦੀ ਅਨਾਜ ਮੰਡੀ ਵਿੱਚ ਜਾਣ ਦਿੰਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ। ਕਿਸਾਨ ਨੇ ਜਿਹੜੇ ਉਹ ਭੇਵਾ ਰੋਡ ਤੇ ਇਸ ਸਮੇਂ ਵੱਡੇ ਕਾਫਲੇ ਲੈ ਕੇ Ambala ਵੱਲ ਨੂੰ ਵੱਧਦੇ ਦਿਖਾਈ ਦੇ ਰਹੇ ਨੇ, ਰਵਾਨਾ ਹੋ ਰਹੇ ਨੇ। ਸੋ ਕਿਸਾਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ ਉਹ ਸ਼ਾਂਤਮਈ ਪ੍ਰੋਗਰਾਮ ਸੀਗਾ, ਉਹਦੇ ਤੇ ਅਸੀਂ ਅਟਲ ਹਾਂ, ਅਸੀਂ Ambala ਦੀ ਅਨਾਜ ਮੰਡੀ ਵਿੱਚ ਪਹੁੰਚਾਂਗੇ ਅਤੇ ਉਹ ਪ੍ਰੋਗਰਾਮ ਕਰਾਂਗੇ। ਅੱਗੇ ਹੁਣ ਇਹ ਦੇਖਣਾ ਹੋਊਗਾ ਕਿ ਪ੍ਰਸ਼ਾਸਨ ਇਸ ਨੂੰ ਸਫਲ ਹੋਣ ਦਿੰਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ ਕਿਸਾਨ ਨੇ ਜਿਹੜੇ ਉਹ ਵੱਡੇ ਕਾਫਲੇ ਲੈ ਕੇ ਇੱਥੋਂ ਰਵਾਨਾ ਹੁੰਦੇ ਦਿਖਾਈ ਦੇ ਰਹੇ ਨੇ। ਕਿਸਾਨਾਂ ਦੀਆਂ ਜਿਹੜੀਆਂ ਗੱਡੀਆਂ ਤੇ ਝੰਡੇ ਝੂਲਦੇ ਦਿਖਾਈ ਦੇ ਰਹੇ ਨੇ ਜੀ। ਸੋ ਕਿਸਾਨ ਨੇ ਜਿਹੜੇ ਉਹ Ambala ਵੱਲ ਰਵਾਨਾ ਹੋ ਰਹੇ ਨੇ। ਭੇਵਾ ਰੋਡ ਤੇ ਇਸ ਸਮੇਂ ਇਕੱਠ ਕਿਸਾਨਾਂ ਵੱਲੋਂ ਕੀਤਾ ਗਿਆ ਸੀ। ਸਵੇਰ ਤੋਂ ਕਿਸਾਨ ਇੱਥੇ ਡਟੇ ਸੀਗੇ। ਮੀਟਿੰਗ ਕਰਨ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਕਿ Ambala ਦੀ ਅਨਾਜ ਮੰਡੀ ਵਿੱਚ ਪਹੁੰਚਣਾ ਚਾਹੀਦਾ ਹੈ। ਹੁਣ ਅੱਗੇ ਕੀ ਹੁੰਦਾ ਹੈ, ਕਿੱਦਾਂ ਦੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ ਰੋਕਣ ਦੇ ਲਈ, ਉਹ ਆਉਣ ਵਾਲਾ ਟਾਈਮ ਦੱਸੂਗਾ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਵੀ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਪਹੁੰਚ ਗਿਆ ਸੀ। ਸਵੇਰੇ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਕਿ ਤੁਸੀਂ punjab ਦੀ ਹੱਦ ਦੇ ਵਿੱਚ ਕਿਸ ਤਰ੍ਹਾਂ ਆ ਕੇ ਕਿਸਾਨਾਂ ਨੂੰ ਅਰੈਸਟ ਕਰ ਸਕਦੇ ਹੋ, ਸਾਨੂੰ ਡਰਾਉਣ ਦੇ ਲਈ ਤੁਸੀਂ ਇੱਥੇ ਪਹੁੰਚੇ ਹੋ, ਵਿਰੋਧ ਕੀਤਾ ਗਿਆ। ਉਸ ਤੋਂ ਬਾਅਦ ਕਿਸਾਨ ਨੇ ਜਿਹੜੇ ਉਹ ਰੋਸ ਦੇ ਵਿੱਚ ਆਏ, ਪ੍ਰਸ਼ਾਸਨ ਹੈ ਜਿਹੜਾ ਉਹ ਇੱਥੋਂ ਚੱਲਦਾ ਬਣਿਆ। ਫਿਲਹਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਸਮੇਂ ਭੇਵਾ ਰੋਡ, Ambala ਭੇਵਾ ਰੋਡ ਹੈ ਜਿਹੜਾ ਇਹ, ਉਸ ਤੇ ਕਿਸਾਨਾਂ ਦੇ ਵੱਡੇ ਇਕੱਠ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਕਿਸਾਨ ਆਪਣੀਆਂ ਗੱਡੀਆਂ ਦੇ ਵਿੱਚ ਅੰਬਾਲੇ ਵੱਲ ਵਧਦੇ ਦਿਖਾਈ ਦੇ ਰਹੇ ਨੇ
ਖਿੱਚ ਕੇ ਕਰਦੇ ਰਹਾ ਪੁੱਤਰ ਸਰਕਾਰ ਕੋਲ।
ਜੀ। ਸੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨਾਂ ਦੇ ਕਾਫਲੇ Ambala ਵੱਲ ਰਵਾਨਾ ਹੁੰਦੇ ਦਿਖਾਈ ਦੇ ਰਹੇ ਨੇ। ਕਿਸਾਨੀ ਦੇ ਝੰਡੇ ਝੂਲਦੇ ਦਿਖਾਈ ਦੇ ਰਹੇ ਨੇ। ਕਿਸਾਨ ਨੇ ਜਿਹੜੇ ਉਹ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਲਗਾਉਂਦੇ ਹੋਏ ਅੱਗੇ ਵਧਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ। ਸੋ ਕਿਸਾਨ ਅੰਬਾਲੇ ਵੱਲ ਵੱਧ ਰਹੇ ਨੇ। ਅੱਗੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਪ੍ਰਸ਼ਾਸਨ ਰੋਕਦਾ ਜਾਂ ਨਹੀਂ ਰੋਕਦਾ, ਇਹ ਤਾਂ ਅੱਗੇ ਪਤਾ ਲੱਗਣਾ ਹੈ, ਪਰ ਕਿਸਾਨ ਨੇ ਜਿਹੜੇ ਉਹ ਅੱਗੇ ਵਧਣੇ ਸਟਾਰਟ ਹੋ ਚੁੱਕੇ ਨੇ। ਵੱਡੇ ਇਕੱਠ ਨੇ ਜਿਹੜੇ ਉਹ ਕਿਸਾਨਾਂ ਦੇ ਭੇਵਾ ਰੋਡ ਤੇ ਸਵੇਰ ਤੋਂ ਦਿਖਾਈ ਦੇ ਰਹੇ ਨੇ। ਹਾਲਾਂਕਿ ਦਸ ਵਜੇ ਦਾ ਟਾਈਮ ਸੀ ਜਿਹੜਾ ਉਹ ਰੱਖਿਆ ਗਿਆ ਸੀ ਕਿ ਦਸ ਵਜੇ ਨਵਦੀਪ ਨੂੰ ਸਨਮਾਨਿਤ ਕਰਕੇ ਮੰਡੀ ਦੇ ਵਿੱਚੋਂ ਉਹ ਕਿਸਾਨੀ ਅੰਦੋਲਨ ਸ਼ੰਭੂ ਦੇ ਵਿੱਚ ਲਿਜਾਇਆ ਜਾਊਗਾ, ਇੱਕ ਮਾਰਚ ਕੱਢਿਆ ਜਾਣਾ ਸੀ। ਕਿਸਾਨ ਕਹਿ ਰਹੇ ਸੀਗੇ ਕਿ ਅਸੀਂ ਇਹ ਪ੍ਰੋਗਰਾਮ ਆ ਜਿਹੜਾ ਇਹ ਸ਼ਾਂਤਮਈ ਕਰਨਾ ਸੀਗਾ, ਪਰ ਪ੍ਰਸ਼ਾਸਨ ਵੱਲੋਂ ਅੜਿੱਕਾ ਅੜਾਇਆ ਗਿਆ। ਜਿਹੜੇ ਕਿਸਾਨ ਮੰਡੀ ਦੇ ਵਿੱਚ ਸਵੇਰੇ ਪਹੁੰਚਦੇ ਨੇ ਪ੍ਰਬੰਧ ਕਰਨ ਦੇ ਲਈ, ਉਹਨਾਂ ਨੂੰ ਉੱਥੇ ਅਰੈਸਟ ਕਰ ਲਿਆ ਜਾਂਦਾ ਹੈ, ਗ੍ਰਿਫਤਾਰ ਕੀਤਾ ਜਾਂਦਾ ਕਿਸਾਨਾਂ ਨੂੰ। ਸੋ ਉਸ ਤੋਂ ਬਾਅਦ ਕਿਸਾਨ ਨੇ ਜਿਹੜੇ ਉਹ ਭੇਵਾ ਰੋਡ ਤੇ ਇਕੱਠੇ ਹੁੰਦੇ ਨੇ। ਕਿਸਾਨਾਂ ਦੇ ਵੱਡੇ ਕਾਫਲੇ ਨੇ ਜਿਹੜੇ ਉਹ ਇੱਥੋਂ Ambala ਵੱਲ ਨੂੰ ਵੱਧਦੇ ਦਿਖਾਈ ਦੇ ਰਹੇ ਨੇ। ਕਿਸਾਨਾਂ ਨੇ ਲੰਗਰ ਦੇ ਪ੍ਰਬੰਧ ਵੀ ਜਿਹੜੇ ਪੱਕੇ ਜਿਸ ਤਰ੍ਹਾਂ ਕਿਸਾਨ ਕਰਦੇ ਨੇ ਉਹ ਇੱਥੇ ਕਰਤੇ ਸੀਗੇ, ਲੰਗਰ ਚੱਲ ਰਹੇ ਨੇ ਤੇ ਕਿਸਾਨ ਨੇ ਜਿਹੜੇ punjab ਹਰਿਆਣਾ ਦੇ ਇੱਥੇ ਡਟੇ ਹੋਏ ਸੀ, ਕਿਉਂਕਿ ਹਰਿਆਣੇ ਦਾ ਨੌਜਵਾਨ ਸੀਗਾ ਨਵਦੀਪ ਸਿੰਘ ਜਲਬੇੜਾ, ਜਿਸ ਨੂੰ ਅਰੈਸਟ ਕੀਤਾ ਗਿਆ। ਇੱਕ ਸੌ ਗਿਆਰਾਂ ਦਿਨਾਂ ਤੋਂ ਬਾਅਦ ਨਵਦੀਪ ਆ ਜਿਹੜਾ ਜੇਲ੍ਹ ਚੋਂ ਬਾਹਰ ਆਉਂਦੇ ਨੇ, ਉਹਨਾਂ ਨੂੰ ਜ਼ਮਾਨਤ ਮਿਲਦੀ ਆ। ਇਸ ਤੋਂ ਪਹਿਲਾਂ ਕਿਸਾਨਾਂ ਨੇ ਇਕੱਠ ਰੱਖਿਆ ਸੀ ਕਿ ਐਸਐਸਪੀ ਦਫ਼ਤਰ Ambala ਦਾ ਘਿਰਾਓ ਕੀਤਾ ਜਾਊਗਾ। ਉਸ ਤੋਂ ਪਹਿਲਾਂ ਹੀ ਨਵਦੀਪ ਨੂੰ ਜਿਹੜੀ ਜ਼ਮਾਨਤ ਆ ਉਹ ਮਿਲ ਜਾਂਦੀ ਆ। ਇੱਕ ਸੌ ਗਿਆਰਾਂ ਦਿਨਾਂ ਦੇ ਬਾਅਦ ਨਵਦੀਪ ਬਾਹਰ ਆਉਂਦੇ ਨੇ। ਨਵਦੀਪ ਦਾ ਸਨਮਾਨ Ambala ਅਨਾਜ ਮੰਡੀ ਦੇ ਵਿੱਚ ਕੀਤਾ ਜਾਣਾ ਸੀ। ਸਨਮਾਨ ਕਰਨ ਤੋਂ ਬਾਅਦ ਨਵਦੀਪ ਨੂੰ ਕਿਸਾਨੀ ਅੰਦੋਲਨ ਸ਼ੰਭੂ ਮੋਰਚੇ ਦੇ ਵਿੱਚ ਲਿਜਾਇਆ ਜਾਣਾ ਸੀ, ਪਰ ਪ੍ਰਸ਼ਾਸਨ ਵੱਲੋਂ ਇਕੱਠ ਹੈ ਜਿਹੜਾ ਅਨਾਜ ਮੰਡੀ ਦੇ ਵਿੱਚ ਨਹੀਂ ਹੋਣ ਦਿੱਤਾ ਗਿਆ। ਜਿਹੜੇ ਕਿਸਾਨ ਉੱਥੇ ਸਵੇਰੇ ਪ੍ਰਬੰਧਾਂ ਦੇ ਲਈ ਪਹੁੰਚਦੇ ਨੇ, ਤਿਆਰੀ ਦੇ ਲਈ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਕਿਸਾਨ ਨੇ ਜਿਹੜੇ ਉਹ ਭੇਵਾ ਰੋਡ ਤੇ ਇਕੱਠੇ ਹੁੰਦੇ ਨੇ। ਇੱਥੋਂ ਇਕੱਠ ਕਰਕੇ ਫੈਸਲਾ ਕੀਤਾ ਜਾਂਦਾ, ਮੀਟਿੰਗ ਕੀਤੀ ਜਾਂਦੀ ਹੈ ਕਿ ਅੱਗੇ ਕੀ ਕਰਨਾ ਚਾਹੀਦਾ। ਤਾਂ ਫੈਸਲਾ ਆਉਂਦਾ ਹੈ ਕਿ Ambala ਦੀ ਅਨਾਜ ਮੰਡੀ ਦੇ ਵਿੱਚ ਜਾ ਕੇ ਨਵਦੀਪ ਦਾ ਸਨਮਾਨ ਕਰਨ ਤੋਂ ਬਾਅਦ ਉਸੇ ਤਰ੍ਹਾਂ ਮਾਰਚ ਆ ਜਿਹੜਾ ਉਹ ਕਿਸਾਨੀ ਅੰਦੋਲਨ ਸ਼ੰਭੂ ਮੋਰਚੇ ਦੇ ਵਿੱਚ ਲਿਜਾਇਆ ਜਾਵੇ। ਪਰ ਪ੍ਰਸ਼ਾਸਨ ਦੀਆਂ ਕੀ ਤਿਆਰੀਆਂ ਨੇ ਤਾਂ ਆਉਣ ਵਾਲਾ ਟਾਈਮ ਦੱਸੂਗਾ। ਕਿਸਾਨ ਨੇ ਜਿਹੜੇ ਇੱਥੋਂ ਰਵਾਨਾ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਅੱਗੇ ਵਧ ਰਹੀਆਂ ਨੇ। ਬਹੁਤ ਸਾਰੇ ਕਿਸਾਨ ਹਾਲੇ ਖੜੇ ਵੀ ਨੇ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਚੁੱਕੀ ਆ ਅੱਗੇ। ਸੋ ਕਿਸਾਨ ਨੇ ਜਿਹੜੇ ਭੇਵਾ ਰੋਡ ਤੋਂ Ambala ਅਨਾਜ ਮੰਡੀ ਵੱਲ ਨੂੰ ਰਵਾਨਾ ਹੋ ਚੁੱਕੇ ਨੇ। ਫਿਲਹਾਲ ਅੱਗੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਪ੍ਰਸ਼ਾਸਨ ਕੀ ਕਹਿੰਦਾ ਇਹ ਇਹ ਅੱਗੇ ਆਉਣ ਵਾਲਾ ਟਾਈਮ ਦੱਸੂਗਾ, ਅੱਗੇ ਪਹੁੰਚ ਕੇ ਪਤਾ ਲੱਗਣਾ ਏ। ਕਿਸਾਨਾਂ ਨੂੰ Ambala ਅਨਾਜ ਮੰਡੀ ਦੇ ਵਿੱਚ ਪਹੁੰਚਣ ਦਿੱਤਾ ਜਾਂਦਾ ਏ ਜਾਂ ਅੱਗੇ ਰੋਕਾਂ ਲਗਾ ਕੇ ਇਹਨਾਂ ਨੂੰ ਰੋਕਣ ਦੇ ਲਈ ਹਰਿਆਣਾ ਪ੍ਰਸ਼ਾਸਨ ਵੱਲੋਂ, Ambala ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੀਤੇ ਜਾਂਦੇ ਨੇ, ਤਾਂ ਹੁਣ ਅੱਗੇ ਚੱਲ ਕੇ ਪਤਾ ਲੱਗਣਾ। ਪਰ ਕਿਸਾਨ ਨੇ ਇੱਥੋਂ ਅੱਗੇ ਵੱਲ ਰਵਾਨਾ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਨੇ ਜਿਹੜੇ ਉਹ ਨੌਜਵਾਨਾਂ ਵੱਲੋਂ ਲਗਾਏ ਜਾ ਰਹੇ ਨੇ। ਸੋ ਕਿਸਾਨ ਅੱਗੇ ਵਧ ਰਹੇ ਨੇ, ਵੱਡੇ ਕਾਫਲੇ ਨੇ ਜਿਹੜੇ ਉਹ ਕਿਸਾਨਾਂ ਦੇ ਇੱਥੇ ਦਿਖਾਈ ਦੇ ਰਹੇ ਨੇ। ਨਵਦੀਪ ਨੂੰ ਲੈ ਕੇ ਗੱਡੀ ਦੇ ਉੱਤੇ ਖੜਾ ਕੇ ਨਵਦੀਪ ਆ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, navdeep Jalbera, ਨਵਦੀਪ ਨੂੰ ਨਾਲ ਲਿਜਾਇਆ ਜਾ ਰਿਹਾ ਹੈ। ਓਪਨ ਗੱਡੀ ਦੇ ਵਿੱਚ ਨਵਦੀਪ ਖੜੇ ਨੇ, ਕਿਸਾਨੀ ਦੇ ਝੰਡੇ ਝੂਲ ਰਹੇ ਨੇ, ਨਾਲ ਨੌਜਵਾਨ ਨੇ। ਸੋ ਨਵਦੀਪ ਤੁਹਾਨੂੰ ਗੱਡੀ ਦੇ ਵਿੱਚ ਦਿਖਾਈ ਦੇਣਗੇ। ਨਵਦੀਪ ਨੂੰ ਨਾਲ ਲਿਜਾਇਆ ਜਾ ਰਿਹਾ ਹੈ ਕਿਸਾਨਾਂ ਵੱਲੋਂ।
navdeep Jalbera ਉਹ ਵੀ ਇੱਥੋਂ ਰਵਾਨਾ ਹੋ ਚੁੱਕੇ ਨੇ ਪੇਵਾ ਰੋਡ ਤੋਂ Ambala ਅਨਾਜ ਮੰਡੀ ਦੇ ਲਈ। ਸੋ ਵੱਡੇ ਇਕੱਠ ਨੇ ਜਿਹੜੇ ਉਹ ਕਿਸਾਨਾਂ ਦੇ ਦਿਖਾਈ ਦਿੰਦੇ ਨੇ। ਸੋ ਕਿਸਾਨਾਂ ਵੱਲੋਂ ਨਵਦੀਪ ਨੂੰ Ambala ਅਨਾਜ ਮੰਡੀ ਦੇ ਵਿੱਚ ਸਨਮਾਨਿਤ ਕੀਤਾ ਜਾਣਾ ਸੀ। ਸੋ ਪ੍ਰਸ਼ਾਸਨ ਵੱਲੋਂ ਰੋਕਣ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ, ਇਕੱਠ ਨਾ ਹੋਣ ਇਸ ਲਈ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। Ambala ਭੇਵਾ ਰੋਡ ਹੈ ਜਿਹੜਾ, ਇਸ ਤੇ ਵੀ ਜਦੋਂ ਪ੍ਰਸ਼ਾਸਨ ਪਹੁੰਚਦਾ ਹੈ ਤਾਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ punjab ਦੀ ਹੱਦ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਆ ਕੇ ਉਹ ਧੱਕੇਸ਼ਾਹੀ ਕਰ ਰਿਹਾ ਹੈ। ਫਿਲਹਾਲ ਅੱਗੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉਹ ਵੀ ਦੇਖਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।